ਲੋ ਜੀ, ਵਾਤਾਵਰਨ ਸੰਭਾਲ ਨੌਜਵਾਨ ਸਭਾ ਦੇ ਗਰੁੱਪ ਮੈਂਬਰਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ 29 ਸਤੰਬਰ, ਦਿਨ ਐਤਵਾਰ। ਅਸੀਂ ਟੈਗੋਰ ਮਾਡਲ ਸਕੂਲ ਵਾਲੇ ਰੋਡ ਤੇ ਜੀ ਆ ਗਏ ਹਾਂ। ਠੀਕ ਹੈ ਜੀ, ਸਾਡਾ ਟੀਮ ਵਰਕ ਚੱਲ ਰਿਹਾ। ਉਹ ਪਿੱਛੇ ਤੱਕ ਸਾਡਾ ਪ੍ਰੋਸੀਜਰ ਖਤਮ ਹੋਇਆ ਸੀ, ਇੱਥੋਂ ਅਸੀਂ ਸ਼ੁਰੂ ਕਰ ਚੁੱਕੇ ਹਾਂ। ਠੀਕ ਹੈ ਜੀ। ਆਹ ਸਾਡੇ ਪਿੰਡ ਦਾ ਬਾਗ ਆ। ਇੱਥੇ ਨਾਖਾਂ ਤੇ ਬੱਬੂ ਗੋਸ਼ੇ ਤੇ ਲੀਚੀਆਂ ਲੱਗਦੀਆਂ। ਬਹੁਤ ਸੋਹਣਾ ਫਰੂਟ ਹੁੰਦਾ ਜੀ ਇੱਥੇ। ਇੱਧਰਲੀ ਸਾਈਡ ਤੇ ਵੀ ਬਾਗ ਆ ਤੇ ਇੱਧਰਲੀ ਸਾਈਡ ਤੇ ਵੀ ਬਾਗ ਆ। ਬਹੁਤ ਸੰਘਣੇ ਦਰਖਤ ਲੱਗੇ ਹੋਏ ਆ ਇੱਧਰ। ਹਰਿਆਲੀ ਦੇਖੋ। ਆਹ ਸਾਡੀ ਇਹਦੇ ਨਾਲ ਹੀ ਬਾਗ ਦੇ ਇੱਧਰਲੀ ਸਾਈਡ ਤੇ NRI colony ਆ। ਇਹਨੂੰ ਦੂਸਰਾ ਰੋਡ ਲੱਗਦਾ ਆ। ਆਹ ਟੈਗੋਰ ਮਾਡਲ ਸਕੂਲ ਰੋਡ ਆ। ਆਹ ਸਾਰੇ ਨਾਖਾਂ ਦੇ ਦਰਖਤ ਆ, ਲੀਚੀਆਂ ਦੇ ਵੀ ਇਹਦੇ ਵਿੱਚ। ਆਹ ਰੋਡ ਆ ਜੀ ਸਾਡਾ, ਠੀਕ ਹੈ ਜੀ। ਆਹ ਸਾਡਾ ਬੱਚੇ ਲੱਗੇ ਹੋਏ ਸਾਰੇ, ਟੀਮ ਵਰਕ ਚੱਲਦਾ ਪਿਆ। ਸਾਡੇ ਜਿਹੜੇ ਜੂਨੀਅਰ ਬੱਚੇ ਨਾ, ਉਹਨਾਂ ਦੇ ਪੇਪਰ ਚੱਲਦੇ ਆ। ਜਿਨ੍ਹਾਂ ਦੇ ਪੇਪਰ ਚੱਲਦੇ ਆ, ਸਾਡੀ ਟੀਮ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਘਰ ਨੂੰ ਭੇਜ ਦਿੱਤਾ ਜਾਵੇ, ਕਿਉਂਕਿ ਉਹਨਾਂ ਦੇ ਪੇਪਰ ਚੱਲਦੇ ਆ। ਅਸੀਂ ਨਹੀਂ ਚਾਹੁੰਦੇ ਕਿ ਬੱਚੇ ਸਾਡੇ ਨਾਲ ਸੇਵਾ ਕਰਾਉਂਦੇ ਰਹਿਣ ਤੇ ਉਹਨਾਂ ਦੇ ਪੇਪਰਾਂ ਦੇ ਵਿੱਚ ਉਹਨਾਂ ਤੇ ਕੋਈ ਅਸਰ ਪਵੇ। ਠੀਕ ਹੈ ਜੀ। ਆਹ ਸਾਡੇ ਚਾਚਾ ਜੀ ਲੱਗੇ ਹੋਏ ਆ। ਦਰਖਤ ਬਹੁਤ ਭਾਰਾ ਹੈ ਜੀ ਇਹ ਵੀ, ਇਹਦੀ ਛੰਗਾਈ ਚੱਲਦੀ ਹੈ। ਉੱਧਰ ਪਿਲਾ ਦੇ ਪੁੱਤ ਪਾਣੀ, ਉੱਧਰ ਪਿਲਾ ਦੇ। ਆਹ ਮੇਰਾ ਬੱਚਾ ਆਰੀਅਨ ਭੱਟੀ, ਇਹ ਵੀ ਪਾਣੀ ਦੀ ਸੇਵਾ ਕਰਨ ਲੱਗਿਆ ਅੱਜ। ਇਹਦੇ ਪੇਪਰ ਖਤਮ ਹੋ ਗਏ ਸੀ, ਅਸੀਂ ਤਾਂ ਨਾਲ ਲਿਆਂਦਾ। ਅਗਰ ਇਹਦੇ ਵੀ ਪੇਪਰ ਹੁੰਦੇ, ਅਸੀਂ ਇਹਨੂੰ ਵੀ ਨਹੀਂ ਸੀ ਲੈ ਕੇ ਆਉਣਾ ਅੱਜ। ਸਾਡੇ ਵੀਰਾ ਭਾਜੀ, ਪਾ ਲਓ, ਪਾ ਲਓ, ਜਿਹਨੂੰ ਹੱਥ ਪਾਉਣਾ ਪਾ ਲਓ, ਕੋਈ ਚੱਕਰ ਨਹੀਂ, ਸਾਰੇ ਇੱਦਾਂ ਦੇ ਹੀ ਆ। ਹਾਂਜੀ, ਹਾਂਜੀ ਭਾਜੀ, ਇਹਨੂੰ ਸੇਕ ਲੱਗੀ ਹੋਈ ਆ ਨਾ ਕਿ ਨਹੀਂ? ਇਹ ਠੀਕ ਆ ਨਾ? ਕਈਆਂ ਦਰਖਤਾਂ ਨੂੰ ਬਹੁਤ ਸੇਕ ਲੱਗੀ ਹੋਈ ਆ। ਦਾਤ ਲੈ ਲਓ, ਨਹੀਂ ਤਾਂ ਜੇ ਦਾਤ ਦੀ ਲੋੜ ਆ ਤਾਂ। ਕਈ ਨਵੇਂ ਮੈਂਬਰ ਆਉਂਦੇ ਆ, ਕਈ ਪੁਰਾਣੇ ਮੈਂਬਰ ਨਹੀਂ ਆਉਂਦੇ। ਅੱਜ ਬਲਰਾਜ ਜੀ ਲੈ ਕੇ ਆਏ ਆ ਮੁੰਡੇ ਨੂੰ। ਇਹ ਸਾਡੇ, ਇਹ ਤਾਂ ਭਰਾ ਹੀ ਲੱਗਦਾ, ਇਹਦੀ ਮਾਸੀ ਦਾ ਮੁੰਡਾ ਆ ਸਾਡੇ। ਪੇਪਰ ਤਾਂ ਨਹੀਂ ਪੁੱਤ ਤੇਰੇ ਪੈਂਦੇ? ਪੈ ਗਏ? ਠੀਕ ਆ। ਕੀ ਨਾਂ ਤੇਰਾ ਕੀ ਆ?
ਪਵਨਪ੍ਰੀਤ ਸਿੰਘ।
ਕਿਹੜਾ ਪ੍ਰੀਤ?
ਪਵਨਪ੍ਰੀਤ ਸਿੰਘ।
ਪਵਨਪ੍ਰੀਤ ਸਿੰਘ। ਸਿੰਘ ਬੱਧਣ ਆ ਨਾ ਤੁਹਾਡਾ ਗੋਤ?
ਨਹੀਂ, ਨਹੀਂ।
ਹਾਂ।
ਬੱਧਣ ਆ, ਪਰ ਪਿੱਛੇ ਨਾਂ ਨਹੀਂ ਲਿਖਾਇਆ ਸੀ। ਬੱਧਣ ਗੋਤ ਨਹੀਂ ਲਿਖਿਆ।
ਸਿੰਘ ਲਿਖਤਾ ਨਾ। ਆਹ ਸਾਡਾ ਬਲਰਾਜ ਲੱਗਾ ਹੋਇਆ, ਰੰਗ ਲੱਗਾ ਹੋਇਆ। ਇਹ ਕੱਪੜੇ ਖੋਲ੍ਹ ਦਿੱਤੇ, ਛਿੱਟੇ ਬਹੁਤ ਪੈਂਦੇ, ਕੱਪੜੇ ਬਾਅਦ ਵਿੱਚ ਧੋਣ ਦੀ ਦਿੱਕਤ ਬਹੁਤ ਪੈਂਦੀ, ਮੁੰਡਾ ਕਹਿੰਦਾ।
ਸਾਡੇ ਗੋਪੀ ਭਾਜੀ ਰੰਗ ਬਣਾਉਂਦੇ ਹੋਏ। ਭਾਜੀ, ਕੁਛ ਬੋਲੋ ਪਿੰਡ ਦੇ ਬਾਰੇ, ਕੋਈ ਆਉਣ ਵਾਲੀ ਨੌਜਵਾਨ ਸਭਾ ਨੂੰ, ਆਪਣੇ ਅਲੱਗ-ਅਲੱਗ ਪਿੰਡਾਂ ਦੇ ਬੱਚਿਆਂ ਨੂੰ ਕੀ ਕਰਨਾ ਚਾਹੀਦਾ, ਕੋਈ ਆਪਣੇ ਸੁਝਾਅ ਦਿਓ, ਕੋਈ ਵਿਚਾਰ ਰੱਖੋ।
ਮੈਂ ਰੰਗ ਬਣਾਉਂਦਾ ਯਾਰ, ਬਿਜ਼ੀ ਆਂ ਭਾਈ ਥੋੜ੍ਹਾ ਜਿਹਾ ਅਜੇ। ਸੋਚ ਕੇ।
ਮਤਲਬ ਸੋਚ ਕੇ ਬੋਲਣਾ ਬਾਅਦ 'ਚ?
ਬਾਅਦ 'ਚ ਕੁਛ ਦੱਸੂੰਗਾ ਮੈਂ।
ਪਾਣੀ ਪੀ ਕੇ ਬੋਲਣਾ। ਭਾਜੀ, ਰੰਗ ਬਣ ਗਿਆ, ਡੰਡਾ ਰੋਕ ਲਓ, ਅਸੀਂ ਤੁਹਾਡੇ ਵਿਚਾਰ ਲੈ ਕੇ ਜੇ ਵਧਣਾ ਅੱਗੇ ਨੂੰ। ਸਾਡੀ ਟੀਮ ਅੱਗੇ ਵਾਲੀ ਸ਼ੂਟ ਅਸੀਂ ਬਾਅਦ 'ਚ ਕਰ ਲਵਾਂਗੇ। ਕੁਛ ਬੋਲ ਦਿਓ। ਚਲੋ ਕੋਈ ਗੱਲ ਨਹੀਂ, ਇਹ ਕੋ ਦੁਬਾਰਾ ਇਹਦੇ ਨਾਲ ਵਾਰਤਾਲਾਪ ਕਰਾਂਗੇ। ਠੀਕ ਹੈ ਜੀ, ਦੁਬਾਰਾ ਆ ਗਏ, ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਸਾਡਾ ਲਾਟੂ ਜੀ। ਆਹ ਦਰਖਤ ਸੇਕ ਦੀ ਲਪੇਟ ਦੇ ਵਿੱਚ ਆ ਗਿਆ ਸੀਗਾ ਤੇ ਸੇਕ ਦੀ ਲਪੇਟ ਦੇ ਆਉਣ ਦੇ ਵਿੱਚ ਨਾ ਇਹ ਸਾਰਾ ਦਰਖਤ ਖਤਮ ਹੋ ਗਿਆ। ਆਹ ਸਾਡੇ ਆਦਰਨੀਯ ਰਿਸਪੈਕਟਡ ਯੋਗ ਡਾਕਟਰ ਪ੍ਰੇਮ ਲਾਲ ਜੀ, ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਦੇ ਖਜ਼ਾਨਚੀ ਵੀ ਆ, ਇਹ ਸਾਡੇ ਮੋਹਤਬਰ ਬੰਦੇ ਵੀ ਆ। ਕੱਲ੍ਹ ਇਹਨਾਂ ਦੀ ਮੀਟਿੰਗ ਸੀਗੀ। ਕੱਲ੍ਹ ਇਹ 28 ਸਤੰਬਰ, ਦਿਨ ਸ਼ਨੀਵਾਰ, ਇਹਨਾਂ ਦੀ ਖਟਕੜ ਕਲਾਂ ਵਿਖੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਨਗਰ, ਉੱਥੇ ਉਹਨਾਂ ਦੇ ਜਨਮ ਦਿਹਾੜੇ 'ਤੇ ਇਹਨਾਂ ਦੀ ਟੀਮ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ।
ਮੈਂ ਕਿਹਾ ਜਿੱਦਾਂ
ਤੇ ਬਾਕੀ ਅਸੀਂ ਡਾਕਟਰ ਪ੍ਰੇਮ ਜੀ ਕੋਲੋਂ ਸਾਡੀ ਵਾਤਾਵਰਨ ਸੰਭਾਲ ਨੌਜਵਾਨ ਸਭਾ ਦੀ ਟੀਮ ਬਾਰੇ ਕੋਈ ਵਿਸ਼ੇਸ਼ ਗੱਲਬਾਤ ਕਰਦੇ। ਹੋਰ ਜੀ ਡਾਕਟਰ ਸਾਹਿਬ, ਕੀ ਹਾਲ ਚਾਲ ਹੈ?
ਵਧੀਆ, ਵਧੀਆ।
ਸਿਹਤਾਂ ਠੀਕ ਠਾਕ ਆ ਜੀ?
ਬਹੁਤ ਵਧੀਆ।
ਕਿੱਧਰੋਂ ਆਏ ਤੁਸੀਂ?
ਬਸ ਤੁਹਾਡੇ ਦਰਸ਼ਨ ਕਰਨੇ ਆਏ ਆ।
ਠੀਕ ਆ ਜੀ, ਬੜੀ ਖੁਸ਼ੀ ਦੀ ਗੱਲ ਆ, ਤੁਸੀਂ ਸਾਡੇ ਚੱਲਦੀ ਟੀਮ ਵਰਕ ਵਿੱਚ ਆਪਣਾ ਤੁਸੀਂ ਸਾਨੂੰ ਮਿਲਣ ਆਏ ਆ, ਬੜੀ ਖੁਸ਼ੀ ਦੀ ਗੱਲ ਆ।
ਨਹੀਂ, ਬਹੁਤ ਵਧੀਆ ਕੰਮ। ਮਾਣ ਆ ਤੁਹਾਡੇ ਤੇ ਸਾਰਿਆਂ ਤੇ, ਇੰਨਾ ਵਧੀਆ ਤੁਸੀਂ ਕੰਮ ਕਰ ਰਹੇ ਹੋ।
ਇਹ ਡਾਕਟਰ ਸਾਹਿਬ ਤੁਹਾਡੇ ਨਾਲ ਹੀ ਆ।
ਜਿਹੜੇ ਕੰਮ ਪੰਚਾਇਤ ਨੂੰ ਕਰਨੇ ਚਾਹੀਦੇ ਆ, ਉਹ ਤੁਹਾਡੀ ਨੌਜਵਾਨ ਸਭਾ ਕਰ ਰਹੀ ਆ।
ਇਹ ਤੁਹਾਡੇ ਨਾਲ ਹੀ ਆ ਡਾਕਟਰ ਸਾਹਿਬ। ਕਹਿੰਦੇ ਹੁੰਦੇ ਬੰਦਾ ਇਕੱਲਾ ਕੋਈ ਨਹੀਂ ਵੱਡਾ ਹੁੰਦਾ, ਇਹ ਟੀਮ ਵਰਕ ਹੁੰਦੀ ਆ। ਜੋ ਵੀ ਸਾਡੇ
ਕਰ ਰਹੇ ਆ, ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਵਾਤਾਵਰਨ ਸੰਭਾਲ ਰਹੇ ਆ ਤੁਸੀਂ, ਬੂਟੇ ਲਗਾ ਰਹੇ ਆ ਤੇ ਜਿਹੜੇ ਬੱਚੇ ਜਿਹੜਾ ਹੁਣ ਨਾਲ ਤੁਸੀਂ ਲਾਏ ਹੋ ਆ, ਇਹਨਾਂ ਨੂੰ ਨਸ਼ਿਆਂ ਤੋਂ ਵੀ ਪ੍ਰੇਰਨਾ ਦੇ ਰਹੇ ਆ ਵੀ ਤੁਸੀਂ ਨਸ਼ਿਆਂ ਤੋਂ ਰਹਿਤ ਰਹਿਣਾ ਆ। ਤੁਹਾਡੀ ਜਿਹੜੀ ਨੌਜਵਾਨ ਸਭਾ ਆ, ਬਹੁਤ ਵਧੀਆ ਕੰਮ ਕਰ ਰਹੀ ਆ ਔਰ ਤੁਹਾਡੇ ਸਾਰਿਆਂ ਤੇ ਬਹੁਤ ਮਾਣ ਆ ਸਾਨੂੰ। ਔਰ ਆਹ ਛੋਟੇ ਛੋਟੇ ਬੱਚਿਆਂ ਤੇ ਵੀ ਦੇਖੋ ਕਿੱਦਾਂ ਮਿਹਨਤ ਕਰ ਰਹੇ ਆ। ਪਰ ਥੋੜ੍ਹੀ ਜਿਹੀ ਇੱਕ ਅਫਸੋਸ ਵਾਲੀ ਗੱਲ ਆ ਕਿ ਪੰਚਾਇਤ ਸਾਡਾ ਕੋਈ ਸਹਿਯੋਗ ਨਹੀਂ ਦੇ ਰਹੀ, ਨਾ ਬਾਹਲੇ ਪਿੰਡ ਵਾਸੀ ਦੇ ਰਹੇ ਆ। ਤੁਹਾਨੂੰ NRI ਵੀਰਾਂ ਨੇ ਬਹੁਤ ਸਪੋਰਟ ਕੀਤੀ ਆ। ਜਿਹੜੇ NRI ਵੀਰ ਤੁਹਾਨੂੰ ਫੰਡਿੰਗ ਕਰ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਡਾਕਟਰ ਸਾਹਿਬ।